ਸਜਾਉਣੀ ਚਾਹੀਦੀ ਹੈ ਕਿ ਨਹੀਂ ਸਜਾਉਣੀ ਚਾਹੀਦੀ? ਸਿੱਖ ਦਸਤਾਰ ਨਾਲ ਸੋਹਣਾ ਲੱਗਦਾ ਕਿ ਬਿਨਾਂ ਦਸਤਾਰ ਤੋਂ ਸੋਹਣਾ ਲੱਗਦਾ? ਵਾਹ ਜੀ ਵਾਹ, ਸਾਰੇ ਇੱਕ ਵਾਰ, ਸਿੱਖ ਦਸਤਾਰ ਨਾਲ ਸੋਹਣਾ ਲੱਗਦਾ ਕਿ ਬਿਨਾਂ ਦਸਤਾਰ ਤੋਂ? ਅੱਛਾ, ਭੈਣਾਂ ਨਹੀਂ ਫਿਲਹਾਲ ਵੀਰ, ਜਦੋਂ ਤੁਹਾਨੂੰ ਕੋਈ ਕਵੇ ਵੀ ਤੇਰੇ ਸਿਰ ਤੇ ਦਸਤਾਰ ਸੋਹਣੀ ਨਹੀਂ ਲੱਗਦੀ ਤੇ ਕੀ ਕਿਹਾ ਕਰੋਗੇ ਅੱਜ ਤੋਂ ਬਾਅਦ? ਜੇ ਕੋਈ ਤੁਹਾਨੂੰ ਕਵੇ ਵੀ ਦਸਤਾਰ ਪੱਗ ਨਹੀਂ ਵਧੀਆ ਲੱਗਦੀ, ਤੇਰਾ ਚੂੜਾ ਨਹੀਂ ਵਧੀਆ ਲੱਗਦਾ, ਫਿਰ ਕੀ ਕਿਹਾ ਕਰੋਗੇ ਅੱਜ ਤੋਂ ਬਾਅਦ ਉਹਨਾਂ ਨੂੰ? ਸਾਡੇ ਗੁਰੂ ਸਾਹਿਬਾਨ ਦਾ ਤੋਹਫਾ ਆ, ਸਾਡੇ ਗੁਰੂ ਸਾਹਿਬਾਨ ਦਾ ਤੋਹਫਾ ਆ। ਤੁਹਾਨੂੰ ਸੋਹਣਾ ਨਹੀਂ ਲੱਗਦਾ ਹੋਣਾ ਕਿਉਂਕਿ ਸਾਡੇ ਗੁਰੂ ਨੇ ਦਿੱਤਾ ਹੋਇਆ ਤੋਹਫਾ, ਇਸ ਕਰਕੇ ਸਾਨੂੰ ਪੁੱਛ ਕੇ ਵੇਖੋ, ਦੁਨੀਆ 'ਚ ਇਹਦੇ ਨਾਲੋਂ ਕੀਮਤੀ ਕੋਈ ਚੀਜ਼ ਨਹੀਂ ਬਣੀ, ਇਹਦੇ ਨਾਲੋਂ ਸੋਹਣੀ ਕੋਈ ਵੀ ਚੀਜ਼ ਦੁਨੀਆ 'ਚ ਨਹੀਂ ਬਣੀ। ਅਸੀਂ ਦਸਤਾਰ ਨਾਲ ਹੀ, ਅਸੀਂ ਚੂੜੇ ਨਾਲ ਹੀ, ਅਸੀਂ ਕੇਸਾਂ ਨਾਲ ਹੀ ਸੋਹਣੇ ਲੱਗਦੇ। ਤੇ ਆਪਾਂ ਫੇਰ ਜਿਹੜਾ ਬੰਦਾ ਸਾਨੂੰ ਦੱਸਣਾ ਚਾਹ ਰਿਹਾ ਨਾ, ਅਸੀਂ ਉਹਨੂੰ ਦੱਸੀਏ, ਅਗਲੇ ਦੀ ਗੱਲ ਸੁਣ ਕੇ ਪ੍ਰਭਾਵਿਤ ਨਾ ਹੋਈਏ, ਅਸੀਂ ਆਪਣੀ ਗੱਲ ਉਹਨਾਂ ਨੂੰ ਦੱਸੀਏ। ਅਸੀਂ ਕਿੰਨੇ ਵੀ ਵੱਡੇ ਹੋ ਜਾਈਏ, ਕਿੰਨੇ ਵੀ ਪੜ੍ਹ ਲਿਖ ਜਾਈਏ, ਪਰ ਸਾਨੂੰ ਕਦੀ ਏਦਾਂ ਨਹੀਂ ਲੱਗਣਾ ਚਾਹੀਦਾ ਵੀ ਸਿੱਖ ਪੱਗ ਦੇ ਨਾਲ ਸੋਹਣਾ, ਪੱਗ ਨਾਲ ਸੋਹਣਾ ਲੱਗਦਾ ਕਿ ਨਹੀਂ ਸੋਹਣਾ ਲੱਗਦਾ? ਅੱਛਾ, ਵੀਰ ਪੱਗਾਂ ਨਾਲ ਸੋਹਣੇ ਲੱਗਦੇ, ਭੈਣਾਂ ਕੇਸ ਕਟਾ ਕੇ ਸੋਹਣੀਆਂ ਲੱਗਦੀਆਂ ਕਿ ਕੇਸਾਂ ਨਾਲ ਜ਼ਿਆਦਾ ਸੋਹਣੀਆਂ ਲੱਗਦੀਆਂ? ਕੇਸਾਂ ਨਾਲ ਸੋਹਣੀਆਂ ਲੱਗਦੀਆਂ। ਉਹ ਭੈਣਾਂ ਵੀ ਯਾਦ ਰੱਖਣ ਫਿਰ, ਤੁਸੀਂ ਕੱਲ੍ਹ ਨੂੰ ਜਦੋਂ ਜਵਾਨ ਹੋਣਾ, ਵੱਡੇ ਹੋਣਾ, ਸਿਆਣੇ ਬਣ ਜਾਣਾ, ਤੁਸੀਂ ਜੋਬ ਕਰਨ ਲੱਗ ਜਾਣਾ, ਤੁਸੀਂ ਇੰਟੈਲੀਜੈਂਟ ਹੋ ਜਾਣਾ, ਪੜ੍ਹਾਈ ਲਿਖਾਈ ਕਰ ਲੈਣੀ ਹੈ, ਉਦੋਂ ਜੇ ਤੁਹਾਨੂੰ ਕੋਈ ਕਹੇ ਵੀ ਆਹ ਤੈਨੂੰ ਕੇਸ ਜੇ ਨਹੀਂ ਵਧੀਆ ਲੱਗਦੇ, ਤੁਸੀਂ ਨਹੀਂ ਸਿਰ ਤੇ ਲਈ ਹੁੰਦੀ। ਮੈਂ ਅਕਸਰ ਇੱਕ ਉਦਾਹਰਣ ਦਿੰਦਾ ਹੁੰਦਾ, ਸਾਰਿਆਂ ਨਾਲ ਸਾਂਝੀ ਕਰ ਲੈਂਦਾ। ਬਹੁਤ ਸਮਾਂ ਪਹਿਲਾਂ ਨਾ ਅਸੀਂ ਕੈਂਪ ਲਾਇਆ ਖਡੂਰ ਸਾਹਿਬ ਦੇ ਇਲਾਕੇ ਵਿੱਚ, ਪੁਰਾਣੀ ਗੱਲ ਹੈ। ਉੱਥੇ ਨਾ ਬੱਚਿਆਂ ਨੂੰ ਇੱਕ ਗੱਲ ਅਸੀਂ ਸਮਝਾਈ ਵੀ ਪੁੱਤ, ਕੇਸ ਗੁਰੂ ਦਾ ਦਿੱਤਾ ਹੋਇਆ ਸਭ ਤੋਂ ਕੀਮਤੀ ਤੋਹਫਾ ਹੈ ਤੇ ਕੀਮਤੀ ਤੋਹਫੇ ਸੰਭਾਲ ਕੇ ਰੱਖੀਦੇ ਆ, ਕੀਮਤੀ ਤੋਹਫੇ ਸੰਭਾਲ ਕੇ ਰੱਖੀਦੇ ਆ। ਇਸ ਕਰਕੇ ਸਿੱਖ ਕੇਸਾਂ ਦੀ ਸੰਭਾਲ ਕਰਦਾ ਹੈ, ਕੇਸ ਰੱਖਦੇ ਨਹੀਂ ਆਪਾਂ, ਰੱਖੇ ਤੇ ਹੁੰਦੇ ਆ ਜਦੋਂ ਕਿਤੇ ਕੋਈ ਚੀਜ਼ ਚੁੱਕ ਕੇ ਲਿਆ ਕੇ ਰੱਖੀਏ ਤੇ ਆਪਾਂ ਕਹਿੰਦੇ ਮੈਂ ਇੱਥੋਂ ਲਿਆਣ ਕੇ ਇੱਥੇ ਰੱਖਤੀ, ਰੱਖੇ ਥੋੜ੍ਹੀ ਆ, ਕਿਸੇ ਨੇ ਕੇਸ ਰੱਖੇ ਆ? ਨਾ ਨਾ, ਰੱਖੇ ਨਹੀਂ ਆ, ਆਏ ਆ ਕੇਸ, ਸਾਨੂੰ ਸਾਰਿਆਂ ਨੂੰ ਹੀ ਮਿਲੇ ਆ। ਕਿਸੇ ਨੂੰ ਇਹਦੀ ਸੰਭਾਲ ਕਰਨੀ ਆਉਂਦੀ ਹੈ ਤੇ ਕਿਸੇ ਨੂੰ ਇਹਦੀ ਸੰਭਾਲ ਕਰਨੀ ਨਹੀਂ ਆਉਂਦੀ, ਤੇ ਉਹਨਾਂ ਨੇ ਇਹ ਕੇਸ ਬਰਬਾਦ ਕਰ ਦਿੱਤੇ, ਸੁੱਟ ਤੇ ਗੰਦੀਆਂ ਨਾਲੀਆਂ ਦੇ ਵਿੱਚ, ਕਟਾ ਕੇ ਕਿਤੇ ਪੈਰਾਂ 'ਚ ਰੁਲਦੇ ਹੋਣਗੇ। ਸਾਨੂੰ ਸੰਭਾਲਣੇ ਆਉਂਦੇ ਆ, ਅਸੀਂ ਕੇਸਾਂ ਦੀ ਸੰਭਾਲ ਕਰਦੇ ਆ। ਇਸ ਕਰਕੇ ਵੀਰ ਕੇਸਾਂ ਦੀ ਸੰਭਾਲ ਵਾਸਤੇ ਸਿਰ ਤੇ ਕੀ ਸਜਾਉਂਦੇ ਆ? ਕੀ ਸਜਾਉਂਦੇ ਆ? ਤੇ ਭੈਣਾਂ ਕੇਸਾਂ ਦੀ ਸੰਭਾਲ ਵਾਸਤੇ ਸਿਰ ਤੇ ਕੀ ਰੱਖਦੀਆਂ ਆ? ਚੁੰਨੀਆਂ ਰੱਖਦੀਆਂ ਆ। ਇਹਦਾ ਮਤਲਬ ਚੁੰਨੀ ਤੇ ਦਸਤਾਰ ਦੋਵੇਂ ਇੱਕੋ ਜਿਹੀ ਕੀਮਤੀ ਚੀਜ਼ਾਂ ਆ।